ਬਾਬੇ ਰੇ, ਮੇਰੀ ਸੁਣ ਲੈ ਗੱਲ, ਇਹਨੇ ਲੈਣੀ ਹੈ ਜਵਾਕ ਵਾਸਤੇ ਘਰੇ, ਨਾਲੇ ਤਾਂ ਮੇਮਨਿਆਂ ਨਾਲ ਜਵਾਕ ਖੇਡੀ ਜਾਣਗੇ, ਨਾਲੇ ਦੁੱਧ ਦੀ ਗੱਡੀ ਚੱਲ ਜੂ, ਕੋਈ ਬੱਗ ਨਹੀਂ ਵਧਾਉਣਾ।
ਹੂੰ। ਅੱਛਾ ਜੀ। ਅੱਛਾ ਜੀ। ਠੀਕ ਆ।
ਇਹਨੂੰ ਮੈਂ ਦਿੱਤੀ ਆ ਰਹਿ ਵੀ ਉਹ ਬੜੀ ਦਾ ਕੀ ਕਰੇਗਾ, ਛੋਟੀ ਲੈ ਲੈ, ਆ ਲੈ ਲੈ।
ਹੂੰ ਹੂੰ। ਅੱਛਾ।
ਇਹਨੇ ਵੈਸੇ ਇੱਕ ਕੰਮ ਚਲਾਊ ਵਾਸਤੇ ਇਹ ਕਹਿੰਦਾ ਦੇਖ ਰੱਖ ਕੇ ਦੇਖ ਲੈਂਦੇ ਆ ਛੇ ਮਹੀਨੇ ਵੀ, ਜੇ ਆਪਣੇ ਝੁੱਗਾ ਮੇਚ ਆ ਗਿਆ ਆਪਾਂ ਕੰਮ ਵਧਾ ਲਾਂਗੇ।
ਅੱਛਾ।
ਇਹ ਵੀ ਤਾਂ ਚੋ ਹੈ ਨਾ ਵਾਲੇ ਲੋਕਾਂ ਨੂੰ, ਜੇ ਇੱਕੇ ਲਾਤ ਫਾਹਾ ਲੈ ਲਿਆ ਊਈਂ ਮਰ ਗਿਆ,
ਹੂੰ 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 ਹੂੰ।
ਫਿਰ ਕੀ ਫਾਇਦਾ?
ਗਲ ਫਰਾਹਾ ਲੈ ਕੇ ਉਹਦਾ ਕੀ ਬਣਿਆ?
ਇੱਕ ਇੱਕ ਗੱਲ ਸੁਣ ਲੈ ਮੇਰੀ, ਤੂੰ ਬਹੁਤ ਗੁਣੀਕਾਰ ਆ। ਇਹ ਇਹ ਨਹੀਂ ਮਰਨ ਦਿੰਦੇ, ਇਹ ਤਾਂ ਵਿਚਾਰ ਦਿੰਦੀਆਂ ਨੇ ਮਰਦੇ ਮਰਦੇ ਨੂੰ ਹੈ।
ਉਹ ਤਾਂ ਪਤਾ ਜੇ ਕੋਈ ਸਾਂਭ ਕਰੇ, ਜੇ ਕੋਈ ਸਾਂਭ ਕਰੇ ਇਹਦੇ ਕੈ ਰੁਪਈਏ ਨੇ।
ਨਹੀਂ ਦੇਖੋ, ਉਹਦਾ ਜੇ ਆਪਾਂ ਰੋਟੀ ਨਹੀਂ ਖਾਵਾਂ ਮਰਾਂਗੇ।
ਦੇਖ ਇਹ ਵੀ ਜ਼ਿਮੀਂਦਾਰ ਭਾਈ ਹੈ ਤੇਰਾ, ਕੈ ਰੁਪਈਏ ਨੇ
ਮੇਰੀ ਮੈਂ ਤੇਰੀ ਗੱਲ ਮੰਨਦਾ ਵੀ ਜ਼ਿਮੀਂਦਾਰ ਭਾਈ ਆ, ਵੀ ਜੇ ਆਪਾਂ ਇਹਨੂੰ ਸਾਂਭਾਂਗੇ ਤਾਂ ਦਿੰਦੀ ਬੜਾ ਕੁਛ ਆ ਇਹ।
ਉਹ ਬੜਾ ਕੁਛ ਦਿੰਦੀ ਹੈ ਜੇ ਮਹਾਰਾਜ ਸਿੱਧਾ ਹੋ ਜੇ।
ਹਾਂ, ਸਿ- ਜੇ ਆਪਾਂ ਰੋਟੀ ਰੱਜ ਕੇ ਖਾਵਾਂਗੇ ਤਾਂ ਹੀ ਬਚਾਂਗੇ, ਨਾ ਰੋਟੀ ਨਹੀਂ ਖਾਵਾਂਗੇ ਬਚਾਂਗੇ ਕਿੱਥੋਂ ਯਾਰ?
ਇਹ ਜੇਰ ਖਾਨ ਦਾ ਜੇਰ ਖਾਨ ਦਾ ਧਨ ਹੈ, ਜੇ ਜੇਰ ਖਾਨ ਮਾਈ ਦਾ ਮੂੰਹ ਸਿੱਧਾ ਹੋ ਜੇ ਬਸ ਫਿਰ ਬੇੜੇ ਪਾਰ ਕਰ ਦੂ।
ਲੈ। ਹੂੰ। ਹਾਂ, ਚਲੋ ਉਹ ਤਾਂ ਉਹਦੀ ਮਰਜ਼ੀ ਉੱਪਰ ਵਾਲੀ ਦੀ।
ਹੁਣ ਤੂੰ ਮੈਨੂੰ ਐਂ ਦੱਸ ਦੇ ਕੈ ਰੁਪਈਆਂ ਦੀ ਦੇਣੀ ਹੈ ਇਹ ਕੱਲੀ?
ਕੱਲੀ ਲੈਣੀ ਆ? ਚਾਲੀ ਹਜ਼ਾਰ ਦੀ।
ਓਹੋ, ਡੁੱਬੀ ਦਾ ਤਾਂ ਹੀ ਜੇ ਸਾਨਾ ਆਇਆ। ਚਾਲੀ ਉਹੀ ਮੰਗੀਆਂ ਨੇ ਤੜਕੇ ਦਾ ਕੋਈ ਛੋਟੀ ਲੈ ਬਈ ਵੀ ਤੈਨੂੰ ਮੈਂ ਘੱਟ ਚ ਲੈ ਕੇ ਦਿੰਦਾ, ਇਹਦੇ ਤਾਂ ਦਿਮਾਗ 'ਚ ਮੈਂ ਵਾੜੀ ਐ ਵੀ ਘੱਟ ਰੇਟ ਵਾਲੀ ਲੈ ਦਾਣਾ।
ਛੋਟੀ ਆ ਬੱਕਰੀ। ਹਾਂ,
ਅੱਛਾ, ਚੱਲ ਇਹਨੂੰ ਘੱਟ ਵਾਲੀ ਲੈ ਦੀ ਕੋਈ
ਇਹ ਤੇਰੀ ਵਾਲੀ ਉਹ ਘੱਟ ਵਾਲੀ ਲੈ ਕੇ ਦੇਣੀ ਹੈ ਚਾਲੀ ਦੀ ਤਾਂ ਤੇਰੀ ਆ ਤੇਰੀ ਸੱਠ ਵਾਲੀ ਰੱਖਤੀ ਮੈਂ ਕਹਿ ਇਹ ਵੀ ਅਸੀਂ ਉਹ ਵੇਚਾਂਗੇ।
ਹੈ, ਕੋਈ ਨਹੀਂ ਕੋਈ।
ਕਿਉਂ ਬਈ ਮੈਂ ਨਹੀਂ ਵੇਚੂ ਹੈ ਜਾਂ ਮੇਰਾ ਭਾਈ ਵੇਚੂ ਹੈ ਜਾਂ ਵੇਚੂ ਕੋਈ,
ਹਾਂ, ਕੋਈ ਨਾ ਕੋਈ ਵੇਚੂ।
ਆਪਣੇ ਹੀ ਆ ਸਾਰੇ, ਕਿਸੇ ਨੇ ਵੀ ਲਿਜਾਣੀ, ਕਿਸੇ ਨੇ ਵੇਚਣੀ, ਸਾਰੇ ਆਪਣੇ ਹੀ
ਹਾਂ
ਫਿਰ ਤਾਂ ਤਾਂ ਨਾ ਵੇਚ ਭਾਈ, ਬੰਦ ਕਰ ਦੇ, ਕਾਪੀਰਾਈਟ ਆ ਜੂ ਚ।
ਆ ਹਨਾ।
ਹੋਰ ਵੀਡੀਓ ਚ ਐਦਾਂ ਤਾਂ ਮੈਂ ਬੋਲਾ ਨਹੀਂ, ਅਨਪੜ੍ਹ ਚਾਹੇ ਜ਼ਰੂਰ ਆ।
ਹਾਂ ਠੀਕ ਆ।
ਤੇ ਐ ਤਾਂ ਫਿਰ ਤਾਂ ਤੇਰਾ ਹੱਥਾਂ ਤੇ ਹੀ ਖੜਾ ਤੇ ਵਿਕਣੀ ਦੀ ਬੱਕਰੀ ਆਪਣੀ ਚਾਲੀ ਦੀ।
ਚਲੋ ਨਹੀਂ ਵੀ ਕੋਈ ਆਪਾਂ ਧੱਕੇ ਨਾਲ ਥੋੜਾ ਲੈ ਕੇ ਨਹੀਂ ਕਿਸੇ ਨੂੰ ਹੈ ਬਈ।
ਤਾਂ ਤਾਂ ਕੱਟੇ ਨਾਲ ਝੋਟਾ ਬੰਨਤਾ ਵੀ ਖਿੱਚੀ ਫਿਰੀ ਜਾਊਗਾ ਛੋਟੇ ਕੱਟੇ ਨੂੰ। ਹੋਰ ਯਾਰ
ਸਹੀ ਗੱਲ ਹੈ, ਬਿਲਕੁਲ ਸੋਲਾਂ ਦੀ ਗੱਲ ਕੀਤੀ,
ਕਿਉਂ ਬਾਬਾ ਐ ਕਿਵੇਂ ਹੈ
ਜਿਹੜੀ ਲੱਗ ਕੇ ਨਿਬੜੋ।
ਕੱਟੇ ਨਾਲ ਗੱਡਾ ਬੰਨ।
ਬਾਕੀ ਮੁੰਡੇ ਨੂੰ ਪੁੱਛ ਲੈ ਭਾਈ, ਮੈਂ ਤਾਂ ਉਹਨੂੰ ਉਹ ਤੂੰ ਦਾਬੇਦਾਰ ਹੈ।
ਬੁੱਚ ਵੀਰੇ ਕਿੰਨੇ ਦੀ ਗੱਲ ਵੀ ਕਰ, ਕਰੀ ਜਾਣਾ ਵੀਡੀਓ ਬਣੀ
ਕਰਤਾ ਹੀ ਕਰਤਾ ਉਹਨਾਂ ਨੇ ਰੇਟ ਲਾਤਾ, ਸਹੀ ਲਾਇਆ ਜੀ,
ਮੁੰਡਾ ਕਹਿੰਦਾ ਇੰਨੇ ਕਰਦਾ ਲਾਣੇਦਾਰ ਨੇ।
ਹੈ ਨਾ, ਫਿਰ ਸਹੁੰ ਖਾ ਲਿਓ ਦੋਏ ਦਾਤਾ ਪੁੱਤ ਵੀ ਵੇਚ ਕੇ ਤੂੰ ਘੱਟ ਜਾਣੀ ਨਹੀਂ।
ਜਮੀ ਸਹੀ ਲਾਇਆ ਰੇਟ ਅੱਲਾ।
ਚੱਲ ਤੂੰ ਲਾ ਰਾਜੂ ਯਾਰ, ਇਹ ਤਾਂ ਬਹੁਤ ਕੁਛ।
ਮੈਂ ਮੈਂ ਘੱਟ ਨਹੀਂ ਵੱਧ ਨਹੀਂ, ਬਾਈ ਹਜ਼ਾਰ ਰੁਪਿਆ ਲਾਉਣਾ।
ਹਾਂ,
ਨਹੀਂ।
ਲੈ ਬੱਲੇ ਉਹ ਤੇਰੇ,
ਫਿਰ ਐ ਨਾ ਭਾਜੂ ਰਿਆ ਜਾ,
ਬਸ ਮੈਂ ਭੱਜ ਲਿਆ, ਬਸ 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 ਚੁੱਪ ਕਰ ਜਾ ਹੁਣ।
ਨਹੀਂ ਖੜ ਜਾ, ਕੋਈ ਨੀ।
ਚੁੱਪ ਕਿਉਂ ਕਰ ਜਾ, ਉਰੇ ਤਾਂ ਆ ਜਾ ਦੁਬਾਰੇ।
ਹਾਂ
ਆ ਜਾ ਆ ਜਾ, ਇੱਧਰ ਆ ਜਾ।
ਗੱਲ ਸੁਣ, ਝੋਟਾ ਕਦੇ ਸੱਥ ਛੱਡ ਕੇ ਨਹੀਂ
ਥੱਲੇ ਤਾਂ
ਹਾਂ, ਭੱਜਣਾ ਤਾਂ ਅਸੀਂ ਆ, ਤੂੰ ਭੱਜਦਾ ਬੱਕਰੀ ਕੋਲੋਂ।
ਭੱਜਦਾ, ਝੋਟਾ ਵਿੱਚ ਮੈਦਾਨ ਦੇ ਖੜੂ।
ਮੈਦਾਨ ਤਾਂ ਤੂੰ ਛੱਡਦਾ।
ਮੈਂ ਜਾਣ ਕੇ ਛੱਡਦਾ ਯਾਰ ਮੇਰਾ
ਗੱਲ ਸੁਣ,
ਜਾਣ ਕੇ ਕਾਹਦੇ ਛੱਡਦਾ?
ਹੈ, ਮੇਰਾ ਜਾਨਵਰ ਹੈ ਮੇਰਾ, ਮੈਨੂੰ ਪਤਾ ਮੈਂ ਕਿਵੇਂ ਪਾਲਿਆ ਏ।
ਤੇ ਜਾਣ ਕੇ ਕਾਹਦੇ? ਤੇਰੇ ਕੋਲ ਮਾਲ ਆ, ਮਾਲ ਆ ਤੇਰੇ ਕੋਲ, ਮੈਦਾਨ ਤਾਂ ਅਸੀਂ ਛੱਡਣਾ।
ਹਾਂ
ਮੈਦਾਨ ਤੇ ਇਹਨਾਂ ਨੇ ਛੱਡਣਾ ਜਿਹਨਾਂ ਨੇ ਪੈਸੇ ਦੇਣੇ ਆ।
ਜੇ ਇੱਕ ਗੱਲ ਸੁਣ, ਆ ਤੇਰੀ ਜੂ ਹੈ ਉਰੇ, ਏਰੀਆ ਤੇਰਾ ਹੈ।
ਹਾਂ ਹਾਂ
ਠੀਕ ਹੈ।
ਆਪਦੀ ਸੱਥ ਛੱਡ ਕੇ ਬਗਾਨੀ ਜੂ ਚ ਚੱਲ ਕਦੇ ਝੋਟਾ ਨਹੀਂ ਜਾਂਦਾ।
ਹਾਂ
ਹੂੰ ਹੂੰ।
ਉਧਰੋਂ ਮੂਰਲਾ ਝੋਟਾ ਪਾਈ ਜੂਦੇ ਕਨੀ, ਉਹ ਆਪਦੀ ਸੱਥ ਚ ਖੜੂ, ਤੇਰੀ ਸੱਥ ਚ ਪੈਰ ਗੱਡ ਕੇ ਖੜ।
ਅੱਛਾ
ਨਹੀਂ ਟੱਕਰ ਲਾਉਣੀ ਮੇਰੇ ਨਾਲ ਨਾ ਲਾ।
ਅੱਛਾ।
ਗੱਲ ਤਾਂ ਸੁਣ ਲੈ,
ਹਾਂ ਹਾਂ
ਹਾਂ, ਖੜਤਾ ਨਹੀਂ।
ਇੱਕੋ ਹੀ ਦੱਸ ਦੇ ਵੀ ਏਦੂ ਘੱਟ ਦੇਣੀ ਨਹੀਂ।
ਮੈਨੂੰ ਸਿੱਧੇ ਸਵਾਲ ਚ ਆ ਜਾ।
ਮੈਂ ਦੱਸਿਆ ਹੋਰ ਤੈਨੂੰ ਮੈਂ ਕੀ ਪੰਜਾਬੀ ਦੱਸਾਂ ਯਾਰ।
ਉਹ ਲਾਣੇਦਾਰਾ ਪੁਰਾਣੇ ਜੱਟਾਂ ਚੋਂ ਐ, ਪੁਰਾਣੇ ਬੁੜੇ ਖੁੰਡਾਂ ਚੋਂ।
ਤੂੰ ਮਾੜਾ ਕਹਿ ਯਾਰ ਕੋਈ ਮਾੜਾ
ਅੜੀ ਖੋਰ ਬਾਬਾ, ਅੜੀ ਖੋਰ ਬਾਬਾ।
ਤੇ ਅੜੀ ਅੜੀ ਖੋੜ ਦਿਓ ਚੱਲ ਅੱਜ ਦੇ ਦੇ ਪੰਜ ਚਾਰ ਸੌ ਰੁਪਇਆ ਹੋਰ ਘੱਟ ਦੇ ਦੇ।
ਅੱਜ ਕੱਲ ਪੜ੍ਹੇ ਵਾਲੇ ਪੜ੍ਹੇ ਹੋਏ ਮੁੰਡਿਆਂ ਵਾਲਾ ਖਿਆਲ ਕਰ,
ਹਾਂ
ਰਾਜੂ ਆ ਜਾ, ਫੇਰ ਨਹੀਂ ਗੱਲ ਬਣਨੀ। ਉਹ ਪੰਜ ਚਾਰ ਸੌ ਪੰਜ ਚਾਰ ਸੌ ਵਾਲੀ ਥੋੜੋ ਗੱਲ ਆ,
ਇਹ ਤਾਂ ਗੱਲ ਨਹੀਂ ਬਣਨੀ।
ਹਾਂ
ਐਵੇਂ ਫਾਕਤ ਗਵਾਈ ਜਾਣਾ। ਆ ਜਾ ਚਲੀਏ।
ਮੈਨੂੰ ਇੱਕੋ ਹੀ ਲਫ਼ਜ਼ ਚ ਦੱਸ ਦੇ ਵੀ ਤੂੰ ਘੱਟ ਦੇਣੀ ਨਹੀਂ ਨਾ।
ਦੇ ਕਹਿਤਾ ਉਹ ਤੈਨੂੰ ਹੋਰ ਕੀ ਕਹਾਂ ਪੰਜਾਬੀ ਚ।
ਵਪਾਰੀ ਹੁੰਦਾ ਹੁਣ ਨੂੰ ਮੋਤੀ ਬੰਨਦਾ ਦਾ।
ਚਲੋ
ਅਣਜਾਣ ਬੰਦੇ ਵਿੱਚ ਆ ਜਾਂਦੇ ਨੇ ਲਾਣੇਦਾਰਾ, ਵਿੱਚ ਵੇਚਣ ਦਾ ਵੀ ਪਤਾ ਨਹੀਂ ਪਸ਼ੂ।
ਉਹੀ ਤਾਂ ਗੱਲ ਆ।
ਲਾਣੇਦਾਰਾ ਤੂੰ ਵੀ ਦੱਸ ਲਾ, ਕੁਛ ਤਾਂ ਕਹਿ ਨਾ, ਫੇਰ ਹੀ ਸਵਾਦ।
ਪਸ਼ੂ ਹਰ ਕੋਈ ਲੈ ਲੈਂਦਾ ਪਰ ਵੇਚਣ ਦਾ ਪਤਾ ਨਹੀਂ, ਖਰੀਦਣ ਦਾ ਪਤਾ ਨਹੀਂ।
ਉਹੀ ਤਾਂ ਗੱਲ ਆ ਗਈ
ਹਾਂ
ਮੈਂ ਕਿਵੇਂ
ਯਾਰ ਗੱਲ।
ਚਾਲੀ ਪੰਜਾਹ ਵੀ ਪੰਜ ਚਾਰ ਸੌ ਹੋਰ ਹਜ਼ਾਰ ਘੱਟ ਦੇ ਦੇ ਹੋਰ ਦੱਸ ਕੀ ਕਹਿਣਾ ਕਹਾਂ ਯਾਰ।
ਵੇਚਾਂ ਐ ਐ ਮੈਂ ਕਿਵੇਂ ਵੇਚਾਂ, ਮੈਂ ਕਿਵੇਂ ਵੇਚੂੰਗਾ
ਹਾਂ
ਕਿੰਨੇ ਮੰਗਿਆ ਲਾਣੇਦਾਰਾ?
ਭਲਾ?
ਮੰਗਿਆ ਕੀ ਜੋੜੀ ਦਾ?
ਚਾਲੀ ਹਜ਼ਾਰ ਰੁਪਇਆ ਮੰਗਿਆ। ਹਾਂ ਹਾਂ ਜੋੜੀ ਮੈਂ ਵੀ ਨਾਲ
ਜੋੜੀ ਦਾ ਆ
ਰਾਜੂ ਆ ਚਲੀਏ, ਆ ਜਾ
ਹੀ ਆ,
ਇਹਨੇ ਸਿਰਾ ਹੀ ਲਾਤੀ ਜਮਾਂ। ਹਾਂ
ਆ ਜਾ,
ਮੈਂ ਵੀ
ਖੜ ਜਾ ਵੀਰੇ,
ਹੋਰ ਦੇਖਦੇ ਆ।
ਨਾਲ ਹੀ ਆ।
ਦੋ ਮਿੰਟ ਖੜ ਜਾ। ਝੁੱਗਾ ਚੌੜ ਕਰਾ ਕੇ ਜਾਊਂਗਾ,
ਆ ਠੀਕ ਆ, ਜਿਆਦਾ ਫਿਰ ਸੌਦਾ ਬਣ ਜੂ, ਨਹੀਂ ਫਿਰ ਛੱਡ ਜਾਂਗੇ।
ਜੈ ਬਾਬੇ ਨੂੰ ਟਾਂਗੇ ਤੇ ਚੜੂ ਜਾਂ ਚੜਾ ਕੇ ਜਾਊਂ,
ਪੁੱਛ ਕੇ ਲਾਈ ਵੇ।
ਪੁੱਛ ਕੇ ਲਾਉਂ।
ਰਾਇ ਰਾਇ ਕਰਕੇ ਲਾਉਂਗਾ, ਸਹੀ ਗੱਲ ਆ ਜੀ।
ਸਹੀ ਹੈ ਗੱਲ। ਝੂਠੇ ਨਾ ਪਈਏ ਬਾਅਦ ਚ।
ਹਾਂ, ਉਹ ਕਹਿਣ ਫੜ।
ਉਹ ਖੜਨ ਨਾ, ਹਾਂ, ਕੱਚੀ ਗੱਲ ਨਾ ਕਰੀ।
ਇਹ ਸ਼ਾਹ ਕੋਟ ਦੇ ਮ- ਪੈਰ ਲਾ ਕੇ
ਕਿਉਂ ਨਹੀਂ?
ਜੇ ਤੁਹਾਨੂੰ ਮਹਿੰਗੀ ਲੱਗੂ ਮੈਂ ਖੜਾ ਯਾਰ, ਇਹੋ ਜਿਹਿਆਂ ਤੋਂ ਪੈਸੇ ਲੈ ਕੇ ਦੇ ਦੂੰ ਤੁਹਾਨੂੰ।
ਗੱਗ।
ਫੇਰ ਤੇਰੇ ਸਿਰ ਥੋੜੋ ਪਾਉਣੀ ਆ, ਫੇਰ ਸਵਾਦ ਕਿਆ ਹੋਇਆ ਸੌਦੇ ਦਾ?
ਨਾ ਮੇਰੇ ਘਰੇ ਲੈ ਜੂ।
ਹਾਂ।
ਇਹ ਸੌਦੇ
ਫਿਰ ਹੋਰ ਕੀ ਹੈ, ਜੇ ਜੇ ਮੇਰੇ ਗਲ ਪੈ ਗਈ
ਫੇਰ ਸਵਾਦ ਥੋੜੋ ਹੋਇਆ ਸੌਦੇ ਦਾ।
ਉਹ ਆਪਣੇ ਹਿਸਾਬ ਨਾਲ ਵੀ ਲਾਊ, ਕੱਚਾ ਮੁੱਲ ਨਹੀਂ
ਮੈਂ ਰੱਖ ਲੂੰ।
ਨਹੀਂ, ਫੇਰ ਤਾਂ ਸੌਦਾ ਨਹੀਂ ਹੋਇਆ।
ਲਾਉਂਦਾ ਇਹ। ਆਪਣੇ ਹਿਸਾਬ ਨਾਲ ਲਾਊਗਾ, ਕੱਚਾ ਬੰਦਾ ਨਹੀਂ ਹੈਗਾ।
ਹਾਂ, ਮੈਂ ਉਹੀ ਕਿਹਾ।
ਲੈ ਗੱਲ ਸੁਣ, ਪੱਚੀ ਹਜ਼ਾਰ ਦੀ ਦੇਣੀ ਹੈ?
ਨਹੀਂ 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 ਦੇਣੀ ਬੱਚੀ ਪੁੱਚੀ ਕਰਦਾ ਹੈ ਹੀ ਨਹੀਂ ਯਾਰ ਇਹ, ਤੂੰ ਕਿੱਥੇ ਬੋਲਿਆ ਫਿਰਦਾ।
ਇੱਕੋ ਹੀ ਦੱਸ ਦੇ ਬਸ ਹੁਣ, ਨਵੇੜ ਦੇ ਵੀ ਕਿੱਥੇ ਵੇਚਣੀ ਹੈ। ਵੇ ਦੱਸ ਦੇ
ਨਹੀਂ ਦੇਣੀ ਬੱਚੇ ਜੀ।
ਹਾਂ।
ਹੋਰ ਕਿੰਨੇ ਦੀ ਦੇਣੀ ਹੈ, ਲਾਸਟ ਦੱਸ ਦੇ।
ਕਹਿ ਤਾਂ ਲਾਸਟ ਰੇਟ ਲਾਤਾ ਸੀ ਯਾਰ ਤੈਨੂੰ ਤੈਨੂੰ ਦੱਸਤਾ ਚਾਲੀ, ਉਹਨੇ ਪੰਤਾਲੀ ਗਈ, ਚਾਲੀ ਲਾਸਟ ਹੈ ਬਸ, ਇਸ ਤੋਂ ਵੱਧ ਨਹੀਂ।
ਦੱਸ ਦੇ, ਤੂੰ ਦੱਸ ਦੇ।
ਚੱਲ ਆ ਚੱਲੀਏ ਰਾਜੂ, ਆ ਜਾ ਰਾਜੂ, ਨਾ ਗਾਲ ਫਿਰ।
ਨਹੀਂ ਰਹਿਣ ਦੇ, ਨਹੀਂ ਰਹਿਣ ਦੇ, ਚੱਲ ਕੋਈ ਨਾ।
ਗਾਲਾਂ ਨਾ ਗਾਲਾਂ ਗਾਲ ਦਾ ਨਹੀਂ ਯਾਰ, ਕਿਉਂ ਉਹੀ ਗੱਲ।
ਆ ਜਾ ਰਾਜੂ। ਨਹੀਂ, ਫੇਰ ਆਪਣੇ ਨਹੀਂ ਸੂਤ ਆਉਣੀ। ਨਹੀਂ ਨਹੀਂ, ਆ ਜਾ, ਹੋਰ ਕਿਸੇ ਦਾ ਕੰਮ ਆਜੂ।
ਨਾ
ਮੇਰੀ
ਚੱਲ ਦੇਖ
ਗਾਲਾਂ
ਗੱਲ ਸੁਣ, ਕੰਮ
ਕਿਹੜਾ ਦੇਖ ਲੈ।
ਬਸ ਠੀਕ ਹੈ, ਸਾਡਾ ਬੰਦਾ ਜੀਭ ਦਾ ਬਾਬਾ।
ਗੱਲ ਕੰਮ ਉਹ ਨਾ ਕਰ। ਕੰਮ।
ਮੇਰੀ ਗੱਲ ਸੁਣ ਲੈ ਲੈ।